ਪਿੰਡ ਮਲੌਰ ਰੋੜੀਆਂ ਆਪਣਾ, ਤਹਿਸੀਲ ਮਲੌਰ।
ਕੀ ਹੋਇਆ ਅੱਜ ਤੁਹਾਡੇ ਨਾਲ?
ਮੈਂ ਆਪਣੇ ਓਮੈਕਸ ਮਾਲ ਵਿੱਚ ਏਜੰਟ ਨੇ ਸੈਕੰਡ ਫਲੋਰ ਤੇ ਓਮੈਕਸ ਰਤਨ ਓਵਰਸੀਜ਼, ਇਹਨਾਂ ਕੋਲ ਯੂਕੇ ਜਾਣ ਲਈ ਮੈਂ ਫਾਈਲ ਅਪਲਾਈ ਕਰੀ ਸੀ ਚੌਦਾਂ ਜੂਨ ਨੂੰ। ਇਹਨਾਂ ਨੂੰ ਮੈਂ ਪੇਮੈਂਟ ਕਰ ਦਿੱਤੀ ਸਾਰੀ ਟੋਟਲ, ਤੇ ਪੇਮੈਂਟ ਕਰਨ ਤੋਂ ਬਾਅਦ ਇਹਨਾਂ ਦਾ ਮੇਰਾ ਪੰਦਰਾਂ ਅਗਸਤ ਦੋ ਹਜ਼ਾਰ ਤੇਰਾਂ ਅਪਰੂਵਲ ਆ ਗਈ ਸੀ ਵੀਜ਼ੇ ਦੀ। ਇਹਨਾਂ ਨੇ ਪਾਸਪੋਰਟ ਮੇਰਾ ਜਮ੍ਹਾਂ ਕਰਾਉਣ ਸਾਰ ਇਹਨਾਂ ਨੇ ਮੇਰਾ ਫੰਡ ਚੱਕ ਲਿਆ ਅਕਾਊਂਟ ਚੋਂ। ਫੰਡ ਚੱਕਣ ਸਾਰ ਤੀਹ ਨਵੰਬਰ ਨੂੰ ਮੇਰਾ ਕੇਸ ਰਿਜੈਕਟ ਹੋ ਗਿਆ। ਰਿਜੈਕਟ ਹੋਣ ਤੋਂ ਬਾਅਦ ਇਹਨਾਂ ਨੇ ਮੇਰੀ ਪੇਮੈਂਟ, ਮੈਂ ਕਿਹਾ ਮੇਰੀ ਪੇਮੈਂਟ ਦੇ ਦਿਓ, ਚਲੋ ਰਿਜੈਕਟ ਹੋਇਆ ਕੋਈ ਗੱਲ ਨਹੀਂ ਹੈਗੀ। ਇਹਨਾਂ ਨੇ ਮੇਰੀ ਪੇਮੈਂਟ ਦੀ ਧਮਕੀਆਂ ਦਿੰਦੇ ਨੇ ਤੇ ਗਾਲਾਂ ਕੱਢ ਰਹੇ ਨੇ ਉੱਪਰੋਂ। ਤੇ ਅੱਜ ਪੌਣੇ ਦੋ ਸਾਲ, ਡੇਢ ਸਾਲ ਹੋ ਗਏ।
ਜੀ ਜੀ
ਹਾਂਜੀ ਹਾਂ ਹਾਂ, ਇਹ ਕਹਿੰਦਾ ਵੀ ਸਾਡੇ ਬਹੁਤ ਲਿੰਕ ਨੇ, ਵੀ ਤੂੰ ਐਂ ਕਰ ਲੈ, ਐਂ ਕਰ ਲੈ, ਵੀ ਇੱਕ ਦੋ ਜਣਿਆਂ ਤੇਰੀ ਗੱਲ ਹੋਈ ਵੀ ਅਸੀਂ ਉਵੇਂ ਤੈਨੂੰ ਪੈਸੇ ਵਾਪਸ ਕਰ ਦਾਂਗੇ।
ਅੱਛਾ ਜੀ, ਕੀ ਕਹਿੰਦੇ?
ਪਰ ਇਹਨੇ ਜਮ੍ਹਾਂ ਨਹੀਂ ਕਰੇ, ਉਹਦੇ ਵਿੱਚੋਂ ਦੋ ਲੱਖ ਰੁਪਈਆ ਪਾਇਆ ਤੇ ਉੱਪਰ ਜੀ ਡਰਾਉਂਦਾ ਧਮਕਾਉਂਦਾ, ਤੇ ਬਕਾਇਦਾ ਉਹਨਾਂ ਦੀ ਰਿਕਾਰਡਿੰਗਾਂ ਤੇ ਜੋ ਵੀ ਬੈਂਕ ਚੋਂ ਪੈਸੇ ਨੇ ਸਾਰੇ ਟ੍ਰਾਂਸਫਰ ਆਰ ਟੀ ਜੀ ਐਸ ਕਰੇ ਹੋਏ ਨੇ, ਵਿਦ ਪ੍ਰੂਫ ਸਾਰੇ ਆਪਣੇ ਕੋਲ ਨੇ।
ਠੀਕ ਹੈ।
ਹਾਂਜੀ।
ਤੇ ਤੁਸੀਂ ਇਸ ਚੀਜ਼ ਨੂੰ ਲੈ ਕੇ ਹੁਣ ਅ, ਕਿਸਾਨ ਜਥੇਬੰਦੀ ਦਾ ਸਹਾਰਾ?
ਹਾਂ, ਕਿਸਾਨ ਏਕਤਾ ਕਿਸਾਨ ਯੂਨੀਅਨ ਆਪਣੇ ਉਗਰਾਹਾਂ ਸਾਹਿਬ ਉਹਨਾਂ ਨਾਲ ਕੰਟੈਕਟ ਕੀਤਾ ਤੇ ਇਹਨਾਂ ਨਾਲ ਫਿਰ ਜਿਵੇਂ ਮੀਟਿੰਗ ਸੀ ਫਿਰ ਉਸ ਹਿਸਾਬ ਨਾਲ ਹੋਇਆ।
ਡਰਾਇਆ ਧਮਕਾਇਆ ਜਾਂਦਾ ਸੀ?
ਹਾਂਜੀ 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 ਹਾਂਜੀ, ਰਿਕਾਰਡਿੰਗਾਂ ਬਕਾਇਦਾ ਗਾਲਾਂ ਕੱਢਦੇ ਦੀ ਰਿਕਾਰਡਿੰਗਾਂ ਨੇ ਇਹਨਾਂ ਦੀਆਂ ਸਾਰੀਆਂ।
ਠੀਕ ਹੈ।
ਹਾਂਜੀ।
ਤੇ ਹੁਣ ਤੁਸੀਂ ਚਾਹੁੰਦੇ ਕੀ ਹੋ?
ਚਾਹੁੰਦੇ ਵੀ ਆਪਣਾ ਪੇਮੈਂਟ ਵਾਪਸ ਕਰੀ ਜਾਵੇ, ਬਸ ਇਨਸਾਫ ਮਿਲੇ ਸਾਨੂੰ।
ਇਨਸਾਫ ਤੇ ਇਨਸਾਫ। ਤੇ ਤੁਹਾਨੂੰ ਕੀ ਲੱਗਦਾ ਕਿ ਇਹੋ ਜਿਹੇ ਏਜੰਟਾਂ ਦੇ ਉੱਤੇ ਕਾਰਵਾਈ?
ਕਾਰਵਾਈ ਵੀ ਹੋਣੀ ਚਾਹੀਦੀ ਹੈ, ਹਜੇ ਨੂੰ ਬੰਦ ਹੋਣੇ ਚਾਹੀਦੇ ਨੇ
ਤੇ ਉਹਨਾਂ ਲੋਕਾਂ ਨੂੰ ਕੀ ਮੈਸੇਜ ਦੇਣਾ ਚਾਹੁੰਦੇ ਹੋ ਜਿਹੜੇ ਲੋਕ ਅਹ, ਏਜੰਟਾਂ ਦੇ ਕੋਲ ਫਸ ਜਾਂਦੇ, ਮਾਪੇ ਨੂੰ
ਫਸਦੇ ਨੇ?
ਵੀ ਆਪਦਾ ਵੀ ਐਨ ਪੂਰਾ ਸਿਕਿਉਰ ਹੋ ਕੇ, ਜਾਣੀ ਕਿ ਵੀ ਫਿਰ ਆਪਦਾ ਕਰਨ ਵੀ ਉਦੋਂ ਇਹਨਾਂ ਜਿਵੇਂ ਠੱਗ ਬੈਠੇ ਨੇ ਹਜੇ ਬਹੁਤ ਨੇ, ਵੀ ਇਹਨਾਂ ਕੋਲ ਨਾ ਫਸਣ, ਇਹ ਠੱਗ ਏਜੰਟ ਨੇ।
ਟੈਨਸ਼ਨ ਦਿੰਦੇ ਨੇ? ਠੀਕ ਹੈ, ਧੰਨਵਾਦ।
ਹਾਂਜੀ, thank you ਜੀ।
ਮੈਂ ਰਜਿੰਦਰ ਸਿੰਘ ਸਿਆੜ, ਭਾਰਤੀ ਕਿਸਾਨ ਯੂਨੀਅਨ ਏਕਤਾ ਉਗਰਾਹਾਂ ਜ਼ਿਲ੍ਹਾ ਲੁਧਿਆਣਾ ਦਾ ਵਿੱਤ ਸਕੱਤਰ ਬੋਲ ਰਿਹਾ। ਅੱਜ ਸਾਨੂੰ ਮਜਬੂਰਨ ਇੱਥੇ ਆ ਕੇ ਬਹਿਣਾ ਪਿਆ। ਆ ਜਿਹੜਾ ਓਮੈਕਸ ਮਾਲ ਆ, ਇਹਦੇ ਅੰਦਰ ਇੱਕ ਟਰੈਵਲ ਏਜੰਸੀ ਆ ਰਤਨ ਓਵਰਸੀਜ਼ ਨਾਂ ਦੀ, ਜਿਹਦਾ ਮਾਲਕ ਦਾ ਨਾਂ ਜਸ ਜੀਵਨ ਜੋਤ, ਇਸ ਤਰ੍ਹਾਂ ਦਾ ਨਾਂ। ਇਸ ਟਰੈਵਲ ਏਜੰਸੀ ਦੇ ਕੋਲੇ ਸਾ- ਇੱਕ ਨੌਜਵਾਨ ਬੱਚਾ ਸਾਡਾ ਗੁਰਜਾਪ ਸਿੰਘ, ਅ, ਪਿੰਡ ਜਿਹਦਾ ਹੈਗਾ ਰੋੜੀਆਂ, ਪੁੱਤਰ ਬਲਦੇਵ ਸਿੰਘ, ਉਸ ਨੇ ਯੂਕੇ ਜਾਣ ਵਾਸਤੇ ਜੂਨ ਦੋ ਹਜ਼ਾਰ ਤੇਈ ਦੇ ਵਿੱਚ ਰਤਨ ਓਵਰਸੀਜ਼ ਜਿਹੜੀ ਟਰੈਵਲ ਏਜੰਸੀ ਆ, ਇਹਦੇ ਕੋਲੇ ਆਪਣੀ ਫਾਈਲ ਲਗਵਾਈ ਸੀ, ਜਿਸ ਨੂੰ ਉਹਨੇ ਸੋਲਾਂ ਲੱਖ ਰੁਪਈਆ, ਅ, ਡੇਢ ਦੋ ਕੁ ਲੱਖ ਰੁਪਈਆ ਨਗਦ ਤੇ ਬਾਕੀ ਦਾ ਬੈਂਕ ਰਾਹੀਂ ਪੇਮੈਂਟ ਕੀਤੀ ਸੀਗੀ। ਲੇਕਿਨ ਉਹਦੀ ਅ, ਜਿਹੜੀ ਫਾਈਲ ਸੀ ਉਹ ਰਿਜੈਕਟ ਹੋ ਗਈ, ਉਹਨੂੰ ਵੀਜ਼ਾ ਨਹੀਂ ਲੱਗਿਆ। ਜਦੋਂ ਵੀਜ਼ਾ ਨਹੀਂ ਲੱਗਿਆ, ਟਰੈਵਲ ਏਜੰਟ ਦਾ ਫਰਜ਼ ਬਣਦਾ ਸੀ ਕਿ ਉਹਦੀ ਰਕਮ ਵਾਪਸ ਕਰਨੀ ਸੀ।
ਲੇਕਿਨ ਉਸ ਨੇ ਨਾ ਤਾਂ ਉਹਨੂੰ ਦੁਬਾਰਾ ਫਾਈਲ ਲਾਈ ਉਹਦੀ। ਜਦੋਂ ਉਹਨਾਂ ਨੇ ਰੌਲਾ ਪਾਇਆ, ਉਹਨੂੰ ਮਾੜਾ ਹੌਲੀ ਕਰਾ ਦੋ, ਨਾ ਤਾਂ ਉਹਨਾਂ ਨੇ ਉਹਦੀ ਫਾਈਲ ਲਾਈ ਦੁਬਾਰਾ। ਜਦੋਂ ਉਹਨਾਂ ਰੌਲਾ ਪਾਇਆ ਤਾਂ ਉਹਨੂੰ ਦੋ ਲੱਖ ਰੁਪਈਆ ਮੋੜ ਦਿੱਤਾ। ਉਸ ਤੋਂ ਬਾਅਦ ਉਹਨੂੰ ਪਹਿਲਾਂ ਦਸ ਲੱਖ ਦਾ ਚੈੱਕ ਦਿੱਤਾ, ਫਿਰ ਦਸ ਲੱਖ ਦਾ ਚੈੱਕ ਵਾਪਸ ਲੈ ਕੇ ਬਾਰਾਂ ਲੱਖ ਦਾ ਦੇਤਾ। ਉਹ ਚੈੱਕ ਉਹ ਬਾਉਂਸ ਹੋ ਗਿਆ ਬੈਂਕ ਦੇ ਵਿੱਚ। ਉਹ ਵੀ ਇਹਦੇ ਤੇ ਜੇ ਚਾਹੇ ਤਾਂ ਉਹ ਗੁਰਜਾਬ ਸਿੰਘ ਕੇਸ ਕਰ ਸਕਦਾ ਹੈਗਾ। ਤੇ ਲੇਕਿਨ ਇਹ ਜਿਹੜਾ ਟਰੈਵਲ ਏਜੰਟ ਆ, ਇਹ ਸਾਨੂੰ ਲਾਰੇ ਤੇ ਲਾਰੇ ਆ ਰਿਹਾ ਲਾ ਰਿਹਾ। ਉਸ ਨੌਜਵਾਨ ਨੂੰ ਫੋਨ ਦੇ ਉੱਤੇ ਇਹ ਮਾੜਾ ਚੰਗਾ ਵੀ ਬੋਲਦਾ, ਇੱਥੋਂ ਤੱਕ ਕਿ ਗਾਲਾਂ ਵੀ ਕੱਢੀਆਂ ਨੇ। ਉਹਦੀ ਰਿਕਾਰਡਿੰਗ ਵੀ ਉਹ ਉਸ ਬੱਚੇ ਦੇ ਕੋਲੇ ਆ। ਇਹ ਸਾਰੇ ਕਾਸੇ ਤੋਂ ਦੁਖੀ ਹੋ ਕੇ ਉਸਨੇ, ਪਹਿਲੀ ਗੱਲ ਤਾਂ ਇਹ ਜਿੱਥੇ ਜਿਹੜੀਆਂ ਸਰਕਾਰਾਂ ਨੇ, ਇਹਨਾਂ ਨੇ ਸਿਸਟਮ ਹੀ ਇਹੋ ਜਿਹਾ ਬਣਾਤਾ, ਸਾਡੇ ਨੌਜਵਾਨ ਪੜ੍ਹੇ ਲਿਖੇ ਬੱਚੇ ਇੱਥੇ ਰੋਲਣ ਲਈ ਮਜਬੂਰ ਨੇ। ਉਹਨਾਂ ਨੂੰ ਮਜਬੂਰੀ ਬਸ ਜਾਇਜ਼ ਨਜਾਇਜ਼ ਢੰਗ ਤਰੀਕਾ ਵਰਤ ਕੇ ਬਾਹਰਲੇ ਮੁਲਕਾਂ ਦਾ ਰੁੱਖ ਕਰਨਾ ਪੈ ਰਿਹਾ। ਕੋਈ ਮਾਂ ਪਿਓ ਨਹੀਂ ਚਾਹੁੰਦਾ ਕਿ ਉਹਨਾਂ ਦੇ ਬੱਚੇ ਉਹਨਾਂ ਨੂੰ ਛੱਡ ਕੇ ਜਾਣ, ਨਾ ਕੋਈ ਬੱਚਾ ਚਾਹੁੰਦਾ ਕਿ ਉਹ ਆਪਦੇ ਮਾਂ ਪਿਓ ਨੂੰ ਇੱਥੇ ਰੋਲਣ ਦੇ ਲਈ ਛੱਡ ਕੇ ਜਾਵੇ। ਅਸੀਂ ਸਮਾਜ ਵਿੱਚ ਆਮ ਦੇਖਦੇ ਹਾਂ, ਸਾਡੇ ਵਰਗੇ ਬੁੜੇ ਠੇਰੇ ਇੱਥੇ ਬੈਠੇ ਆ, ਨੌਜਵਾਨ ਬੱਚੇ ਬਾਹਰਲੇ ਮੁਲਕਾਂ ਦੇ ਵਿੱਚ ਰੁਲਦੇ ਆ। ਇਹ
ਬੱਚੇ ਨੇ ਕੀਤਾ ਕੀ ਹੈ?
ਨਹੀਂ, ਕਿੰਨੀ ਪੜ੍ਹਾਈ ਕੀਤੀ ਆ ਤੂੰ ਮੈਨੂੰ? ਕਾਹਦਾ ਡਿਪਲੋਮਾ ਕਰੇਗਾ? ਹਾਂ, ਇਸ ਗੁਰਜਾਬ ਸਿੰਘ ਨੇ ਪਲੱਸ ਟੂ ਕਰਨ ਤੋਂ ਬਾਅਦ ਪਲੰਬਰ ਦਾ ਡਿਪਲੋਮਾ ਕੀਤਾ ਹੋਇਆ। ਚਲੋ ਜਦੋਂ ਇਸ ਨੂੰ ਇੱਥੇ ਕੋਈ ਚੱਜ ਦੀ ਨੌਕਰੀ ਨਾ ਮਿਲੀ, ਇਹਨੇ ਪਿਓ ਦੀ ਜ਼ਮੀਨ ਜਾਇਦਾਦ ਵੇਚ ਕੇ ਇੰਗਲੈਂਡ ਜਾਣ ਦਾ ਸੁਪਨਾ ਸਜਾਇਆ ਸੀ ਤੇ ਇਸ ਏਜੰਟ ਨੂੰ ਸੋਲਾਂ ਲੱਖ ਰੁਪਈਆ ਦਿੱਤਾ ਸੀਗਾ।
ਤੇ ਹੁਣ ਤੁਹਾਡਾ ਅਗਲਾ ਕਦਮ ਕੀ ਹੈ ਜੀ?
ਕੀ ਹੁਣ ਧਰਨਾ ਲਗਾਇਆ ਗਿਆ ਵਾ?
ਸਾਡਾ ਅਗਲਾ ਕਦਮ ਇਹ ਆ ਜੀ, ਪਹਿਲੀ ਤਾਂ ਸਾਡੀ ਤਰਜੀਹ ਹੁੰਦੀ ਆ ਭਾਰਤੀ ਕਿਸਾਨ ਯੂਨੀਅਨ ਏਕਤਾ ਉਗਰਾਹਾਂ ਜਿਹੜੀ ਟੇਬਲ ਟਾਕ ਦੇ ਵਿੱਚ ਮਸਲੇ ਨਿਬੇੜਨ ਦੇ ਵਿੱਚ ਵਿਸ਼ਵਾਸ ਰੱਖਦੀ ਆ। ਜੇਕਰ ਉਹ ਟੇਬਲ ਟਾਕ ਤੇ ਨਹੀਂ ਆਊਗਾ, ਕੋਈ ਗੱਲ ਟੇਬਲ ਟਾਕ ਤੇ ਨਹੀਂ ਨਿਬੜੂਗੀ, ਫੇਰ ਜਥੇਬੰਦੀ ਮਜਬੂਰ ਹੋ ਕੇ ਉਹਦੇ ਘਰ ਦੇ ਅੱਗੇ, ਉਹਦੇ ਦਫ਼ਤਰ ਦੇ ਅੱਗੇ, ਜਿੱਥੇ ਵੀ ਸਾਡੀ ਉੱਪਰਲੀ ਲੀਡਰਸ਼ਿਪ ਸਾਨੂੰ ਅਗਵਾਈ ਦੇਊਗੀ, ਸਾਨੂੰ ਸਲਾਹ ਦੇਊਗੀ, ਉਸ ਦੇ ਮੁਤਾਬਕ ਇਸ ਰਤਨ ਓਵਰਸੀਜ਼ ਦੇ ਮਾਲਕ ਦੇ ਘਰ ਅੱਗੇ ਜਾਂ ਇਸ ਦੇ ਦਫ਼ਤਰ ਅੱਗੇ ਦਿਨ ਰਾਤ ਦਾ ਪੱਕਾ ਮੋਰਚਾ ਲਾਇਆ ਜਾਊਗਾ। ਅੱਜ ਸਿਰਫ ਅਸੀਂ ਸੰਕੇਤਕ ਧਰਨਾ ਲਾਉਣ ਆਏ ਆ, ਅੱਜ ਚੇਤਾਵਨੀ ਦੇਣ ਆਏ ਆ।
ਟਾਈ ਅਪ ਕੀਤਾ ਤੁਹਾਡੇ ਨਾਲ ਉਹਨਾਂ ਨੇ?
ਬਿਲਕੁਲ ਨਹੀਂ ਕੀਤਾ ਜੀ। ਕੱਲ ਉਹਨੇ ਕੋਸ਼ਿਸ਼ ਕਰੀ ਸੀ ਵੀ ਮੈਂ ਗੱਲਬਾਤ ਲਈ ਤਿਆਰ ਆ, ਲੇਕਿਨ ਸ਼ਾਮ ਨੂੰ ਉਹ ਜਵਾਬ ਦਿੱਤਾ, ਕਹਿੰਦਾ ਜੀ ਮੈਂ ਤਾਂ ਫਿਰੋਜ਼ਪੁਰ ਆ, ਕੱਲ ਨੂੰ ਗੱਲ ਕਰਾਂਗੇ। ਅੱਜ ਉਹਦੇ ਨਾਲ ਫੋਨ ਤੇ ਗੱਲ ਰਾਬਤਾ ਕਰਨ ਦੀ ਕੋਸ਼ਿਸ਼ ਕੀਤੀ, ਨਹੀਂ ਚੱਕਿਆ ਫੋਨ। ਗਿਆਰਾਂ ਸਾਢੇ ਗਿਆਰਾਂ ਵਜੇ ਫੋਨ ਚੱਕਿਆ।
ਇੰਨੀ ਗੱਲ ਕਹਿਤੀ ਉਸਨੇ, ਕਹਿੰਦਾ ਜੀ ਅਸੀਂ ਤਾਂ ਸੁੱਤੇ ਪਏ ਆ ਅਜੇ। ਹੁਣ ਆਹ ਪਰਿਵਾਰ ਸਾਡਾ ਭਾਰਤੀ ਕਿਸਾਨ ਯੂਨੀਅਨ ਉਹਨੂੰ ਜਗਾਉਣ ਵਾਸਤੇ ਆਇਆ। ਦੇਖੋ ਜੀ, ਸਾਨੂੰ ਇਹਦੇ ਬਾਰੇ ਕੋਈ ਜਾਣਕਾਰੀ ਨਹੀਂ ਇਹਨੇ ਕਿੰਨੇ ਕ ਬੰਦਿਆਂ ਨਾਲ ਠੱਗੀ ਲਾਈ ਆ। ਇਹ ਆਪਾਂ ਸਾਰੇ ਜਾਣਦੇ ਆ ਵੀ ਇਹੋ ਜਿਹੇ ਜਿਹੜੇ ਟਰੈਵਲ ਏਜੰਟ ਨੇ ਅਨੇਕਾਂ ਲੋਕਾਂ ਨੂੰ ਆਪਦਾ ਸ਼ਿਕਾਰ ਬਣਾ ਚੁੱਕੇ ਨੇ ਤੇ ਬਣਾ ਰਹੇ ਨੇ। ਹਾਂਜੀ, ਸਰਕਾਰ ਅੱਗੇ ਇਹ ਸਰਕਾਰ ਨੂੰ ਵੀ ਚੇਤਾਵਨੀ ਹੁੰਦੀ ਆ ਸਾਡੀ, ਤਾਂ ਅਪੀਲਾਂ ਕਰ ਕਰਕੇ ਅਸੀਂ ਹੱਥ ਥੱਕ ਚੁੱਕੇ ਆ। ਸਰਕਾਰ ਨੂੰ ਵੀ ਚੇਤਾਵਨੀ ਆ ਵੀ ਇਹੋ ਜਿਹੇ ਟਰੈਵਲ ਏਜੰਟਾਂ ਨੂੰ ਨੱਥ ਪਾਉਣ ਦੇ ਲਈ ਕੋਈ ਨਾ ਕੋਈ ਸਾਰਥਿਕ ਕਾਰਵਾਈ ਕੀਤੀ ਜਾਵੇ, ਕੋਈ ਇਹ ਜਿਹਾ ਠੋਸ ਕਾਨੂੰਨ ਬਣਾਇਆ ਜਾਵੇ ਜਿਸ ਦੇ ਨਾਲ ਇਹਨਾਂ ਦੀਆਂ ਜਿਹੜੀਆਂ ਇਹ ਗੈਰ ਕਾਨੂੰਨੀ ਗਤੀਵਿਧੀਆਂ ਨੇ ਉਹ ਰੋਕੀਆਂ ਜਾ ਸਕਣ।
देश दुनिया की हर खबर सबसे पहले देखने के लिए फॉलो करें DainikSavera T V, YouTube, Facebook, Instagram, X और व्हाट्सएप चैनल पर।